ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Kangana Ranaut ਦੀ। ਜਿਵੇਂ ਕਿ ਆਪਾਂ ਨੂੰ ਪਤਾ ਵੀ ਫਿਲਮ ਜੋ ਰਿਲੀਜ਼ ਹੋਣ ਜਾ ਰਹੀ ਸੀ ਤੇ ਜਿਹਦੇ ਵਿੱਚ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਆਪਣੇ ਸਿੱਖ ਭਰਾ ਗਏ ਇਸ ਫਿਲਮ ਦਾ ਬਈ ਇਤਰਾਜ਼ ਵੀ ਬਹੁਤ ਕੀਤਾ ਸੀ ਲੋਕਾਂ ਨੇ ਤੇ ਉਹ ਫਿਲਮ ਦੀ ਰੋਕ ਲੱਗ ਗਈ ਸੀ। ਤੇ ਪਰ ਨਹੀਂ, ਇਸ ਵਾਰ ਬਈ ਉਹਨੂੰ ਹਰੀ ਝੰਡੀ ਦਿੱਤੀ ਗਈ ਆ ਫਿਲਮ ਨੂੰ ਤੇ ਰਿਲੀਜ਼ ਹੋਣ ਜਾ ਰਹੀ ਆ। ਪਹਿਲਾਂ ਉਹਦਾ ਟਾਈਮ ਰੱਖਿਆ ਗਿਆ ਸੀ 6 ਸਤੰਬਰ, ਯਾਨੀ ਕਿ 6 ਤਰੀਕ ਨੂੰ ਰਿਲੀਜ਼ ਹੋਣੀ ਸੀ, ਪਰ ਨਹੀਂ, ਉਹਨਾਂ 'ਤੇ ਰੋਕ ਲੱਗੀ ਸੀ। ਲੇਕਿਨ ਹੁਣ ਉਹਨਾਂ ਦੇ ਜੋ ਸੀਨ ਵਿੱਚ ਆਪਣੇ ਕੁਝ ਸੀਨ ਗਲਤ ਸੀ ਤੇ ਉਹ ਸੀਨ ਕੱਟ ਦਿੱਤੇ ਜਾਣਗੇ ਤੇ ਬਈ ਫਿਲਮ ਰਿਲੀਜ਼ ਹੋਣ ਜਾ ਰਹੀ ਆ ਉਹ। ਤੇ ਆਪਾਂ ਹੁਣ ਇਹ ਕਹਿਣਾ ਚਾਹੁੰਦੇ ਆ, ਆਪਣੇ ਸਿੱਖ ਭਰਾ ਉਹਦੇ ਬਿਲਕੁਲ ਖਿਲਾਫ ਸੀ, ਪਰ ਜਿਵੇਂ ਹੁਣ ਆਪਾਂ ਕਹਿ ਦਈਏ ਬਈ ਆਪਣਾ ਪੰਜਾਬ ਇੱਕ ਪਾਸੇ ਤੇ Kangana Ranaut ਇੱਕ ਪਾਸੇ, ਜੋ ਕਿ ਆਪਣੇ ਆਪ ਨੂੰ ਹੁਣ ਆਪਾਂ ਜੇ ਕਹਿ ਦਈਏ ਉਹਦੇ ਜੇ ਇਸ ਵਾਰ ਉਹਦੀ ਫਿਲਮ ਰਿਲੀਜ਼ ਹੋ ਗਈ ਤਾਂ ਉਸਨੇ ਕੋਈ ਹੋਰ ਨਾ ਹੋਰ ਫੇਰ ਸਿਆਪਾ ਛੇੜ ਦੇਣਾ, ਕਿਉਂਕਿ ਆਪਾਂ ਨੂੰ ਪਤਾ ਹਰ ਵਾਰ ਆਪਣੇ ਪੰਜਾਬ 'ਤੇ ਉਂਗਲੀ ਉਠਾਈ ਇਹਨੇ। ਸਾਰਿਆਂ ਨੂੰ ਪਤਾ ਵੀ ਆਪਣੇ ਪੰਜਾਬ ਖਿਲਾਫ ਬਹੁਤ ਹੀ ਵਾਰ ਇਹਨੇ ਕੋਈ ਨਾ ਕੋਈ ਪੰਗਾ ਛੇੜ ਲੈਂਦੀ ਹੈ, ਕੋਈ ਨਾ ਕੋਈ। ਜਿਵੇਂ ਪਹਿਲਾਂ ਏਅਰਪੋਰਟ 'ਤੇ ਥੱਪੜ ਵੱਜਿਆ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸ ਕਰਕੇ ਵੱਜਿਆ ਸੀ, ਕਿਉਂਕਿ ਜੋ ਆਪਣੇ ਕੁਲਵਿੰਦਰ ਕੌਰ ਸੀ ਉਹ ਕੁੜੀ, ਉਹ ਆਪਣੀ ਡਿਊਟੀ ਨਿਭਾ ਰਹੀ ਸੀ, ਪਰ ਇਹਨਾਂ ਨੇ ਇਹ ਸਮਝ ਕੇ ਵੀ ਮੈਂ ਤਾਂ ਇੱਕ MP ਜਿੱਤੀ ਹੋਈ ਹਾਂ, ਮੈਂ ਤਲਾਸ਼ੀ ਨਹੀਂ ਕਰਾਉਣੀ। ਪਰ ਨਹੀਂ, ਡਿਊਟੀ ਹਰ ਬੰਦੇ ਵਾਸਤੇ ਇੱਕੋ ਹੀ ਹੁੰਦੀ ਹੈ, ਚਾਹੇ ਉਹ ਲੀਡਰ ਆ ਚਾਹੇ ਕੋਈ ਵੀ ਆ, ਆਪਾਂ ਉਹਦੀ ਚੈਕਿੰਗ ਕਰ ਸਕਦੇ ਹੁੰਦੇ ਹਾਂ ਜਦੋਂ ਆਪਣੀ ਡਿਊਟੀ 'ਤੇ ਖੜ੍ਹੇ ਹਾਂ ਆਪਾਂ। ਤਾਂ ਇਹਨੇ ਬਈ ਉਸ ਕਾਰਨ ਇਹ ਕਹਿੰਦੀ ਵੀ 100-100 ਰੁਪਈਏ 'ਤੇ ਦਿਹਾੜੀ ਕਰਦੇ ਇਹ ਕਿਸਾਨ, ਜੋ ਆਪਣੀਆਂ ਮਾਤਾ ਭੈਣਾਂ ਜਿਹੜੇ ਉੱਥੇ ਬੈਠੇ ਸੀ ਵੀ ਧੱਕੇ ਖਾਂਦੀਆਂ 100-100 'ਤੇ, ਇਸ ਕਰਕੇ ਤੇ ਥੱਪੜ ਵੱਜਿਆ ਸੀ। ਤੇ ਇਸ ਕਰਕੇ ਫਿਰ ਇਹ ਜੋ ਆਪਾਂ ਕਹਿ ਦਈਏ ਵੀ ਚਲੋ ਇਹ ਵੱਡੇ ਅਹੁਦੇ 'ਤੇ MP ਜਿੱਤੇ ਹੋਏ ਆ, ਪਰ ਉਹ ਕੁੜੀ ਦੀ ਵਰਦੀ ਲਵਾ ਦਿੱਤੀ ਗਈ ਸੀ ਕੁਲਵਿੰਦਰ ਕੌਰ ਦੀ। ਤੇ ਇਸ ਵਾਰ ਹੁਣ ਆਪਾਂ ਕਹਿ ਦਈਏ ਜੋ ਫਿਲਮ ਪਹਿਲਾਂ ਇਹਦੀ ਪਾਬੰਦੀ ਲੱਗੀ ਗਈ ਸੀ, ਰੋਕ ਲੱਗ ਗਈ ਸੀ, ਕਿਉਂਕਿ ਸਿੱਖਾਂ ਦੇ ਖਿਲਾਫ ਇਹ ਧੁਰ ਤੋਂ ਬੋਲਦੇ ਆਏ ਆ। ਹੋਰ ਵੀ ਆਪਣੇ ਪੰਜਾਬ ਦੇ ਵਿੱਚ ਇਹਨੇ ਬਹੁਤ ਗਲਤੀਆਂ ਕੀਤੀਆਂ, ਜਿਵੇਂ ਕਿ ਇਹ ਜਦੋਂ ਹਰਮਿੰਦਰ ਸਾਹਿਬ, ਜਿਵੇਂ ਆਪਾਂ ਕਹਿ ਦਈਏ ਅੰਮ੍ਰਿਤਸਰ ਜਦੋਂ ਮੱਥਾ ਟੇਕਣ ਗਏ ਸੀ ਇਹ, ਤੇ ਉੱਥੇ ਜਾ ਕੇ ਕੀ ਕਰਿਆ ਸੀ, ਉੱਥੇ ਵੀ ਇੱਕ ਬਹੁਤ ਵੱਡੀ ਗਲਤੀ ਕਰੀ ਸੀ। ਜੋ ਇਹਨਾਂ ਦੇ ਨਾਲ ਇੱਕ ਹੋਰ ਕੁੜੀ ਸੀ, ਉਹਨਾਂ ਦੇ ਜਦੋਂ ਆਪਾਂ ਕਹਿੰਦੇ ਹਾਂ ਦਰਬਾਰ ਸਾਹਿਬ ਮੂਹਰੇ ਆਪਾਂ ਮੱਥਾ ਟੇਕਦੇ ਹਾਂ, ਸ਼ਰਧਾ ਨਾਲ ਜਾਂਦੇ ਹਾਂ, ਪਰ ਲੇਕਿਨ ਨਹੀਂ, ਇਹਨਾਂ ਨੇ ਕੀ ਕਰਿਆ ਸੀ, ਜੋ ਉਹ ਕੁੜੀ ਸੀ ਨਾਲ ਉਹ ਯੋਗਾ ਕਰਨ ਲੱਗ ਗਈ ਦਰਬਾਰ ਸਾਹਿਬ ਬੰਨੀ ਕਰਕੇ ਪੈਰ ਤੇ ਬਈ ਯੋਗਾ ਕਰਦੇ। ਯੋਗਾ ਕਰਨ ਨੂੰ ਹੋਰ ਬਹੁਤ ਜਗ੍ਹਾ ਗਈਆਂ, ਜਿਵੇਂ ਕਿ ਪਾਰਕ ਲਾ ਲਓ, ਘਰੇ ਵੀ ਕਰ ਸਕਦੇ ਹਾਂ, ਪਰ ਲੇਕਿਨ ਗੁਰੂ ਘਰਾਂ 'ਚ ਨਹੀਂ ਬਣਦਾ ਆਪਣਾ ਯੋਗਾ ਕਰਨਾ। ਤੇ ਦੂਜਾ ਨੰਬਰ ਉਦੋਂ ਮੁੱਦਾ ਬਹੁਤ ਭਖਿਆ ਇਹਨੇ, ਉਦੋਂ ਵੀ ਗਲਤੀਆਂ ਮੰਗੀਆਂ। ਪਹਿਲਾਂ ਗਲਤੀ ਕਰ ਦੂ, ਬਾਅਦ 'ਚ ਬਈ ਗਲਤੀ ਮੰਨਦੀ ਹੈ, ਕਿਉਂਕਿ ਇਹਨੂੰ ਪਤਾ ਵੀ ਆਪਣਾ ਪੰਜਾਬ ਆ ਜੋ ਬਾਹਲਾ ਛੇਤੀ ਝੁਕ ਜਾਂਦਾ।
ਚਲੋ ਆਪਾਂ ਹੁਣ ਇਹ ਕਹਿਣਾ ਚਾਹੁੰਦੇ ਆਪਣੇ ਭਰਾਵਾਂ ਨੂੰ, ਦੇਖੋ ਵੀ ਸਾਰੇ ਰਲ ਮਿਲ ਕੇ ਆਪਾਂ ਤਾਂ ਇਹ ਕਹਿੰਦੇ ਸਿੱਖਾਂ ਤੱਕ ਮੇਰੀ ਵੀਡੀਓ ਪਹੁੰਚਾਓ, ਸ਼ੇਅਰ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਹਾਂ। ਪਹਿਲਾਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਜੀ ਵੀ ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ ਇਹੀ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਵੀ ਪਹੁੰਚਦਾ ਰਹੇ ਤੁਹਾਡੇ ਕੋਲੇ। ਅਤੇ ਦੂਜਾ ਨੰਬਰ ਆਪਾਂ ਜੋ ਪੰਜਾਬ ਦੇ ਮੁੱਦਿਆਂ 'ਤੇ ਆਪਾਂ ਗੱਲਾਂ ਕਰਦੇ ਹਾਂ, ਜੋ ਆਪਣੇ ਪੰਜਾਬ ਬਾਰੇ, ਤਾਂ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਹਾਂ। ਹੁਣ ਇਸ ਦੀ ਗੱਲ ਕਰੀਏ ਜੇ ਆਪਾਂ, ਇਹ ਸਿੱਖ ਪੂਰਾ ਬਈ ਇਹਦੇ ਮੰਨ ਕੇ ਚੱਲ ਖਿਲਾਫ ਸੀ ਇਸ ਫਿਲਮ ਦੇ ਅਤੇ, ਪਰ ਨਹੀਂ, ਇਹਨੇ ਆਪਦੇ ਦਮ 'ਤੇ ਬਈ ਕਿਵੇਂ ਨਾ ਕਿਵੇਂ ਫਿਲਮ ਚਲਾਤੀ, ਕਿਉਂਕਿ ਇਹਨੂੰ ਪਤਾ ਆਪਣੇ ਪੰਜਾਬ ਨੂੰ ਮਗਰ ਲੱਗ ਹੀ ਜਾਂਦਾ ਕਿਵੇਂ ਨਾ ਕਿਵੇਂ, ਫਿਰ ਰਿਲੀਜ਼ ਕਰਤੀ ਫਿਲਮ। ਹੁਣ ਇਹਨੇ ਕੋਈ ਨਾ ਕੋਈ ਹੋਰ ਪੰਗਾ ਕਰ ਦੇਣਾ, ਕਿਉਂਕਿ ਇਹਦੇ ਵਿੱਚ ਕਿਹਾ ਗਿਆ ਗਾ ਸੀਨ ਕੱਟੇ ਗਏ ਆ, ਪਰ ਨਹੀਂ, ਉਹ ਆਪਾਂ ਨੂੰ ਨਹੀਂ ਪਤਾ ਵੀ ਸੀਨ ਕੱਟੇ ਗਏ ਆ ਜਾਂ ਨਹੀਂ ਕੱਟੇ ਗਏ, ਕਿਉਂਕਿ ਕਿਸੇ ਨੇ ਹਜੇ ਤੱਕ ਫਿਲਮ ਰਿਲੀਜ਼ ਹੋਈ ਸੀ ਦੇਖੀ, ਕਿਸੇ ਨੂੰ ਨਹੀਂ ਪਤਾ ਹੈਗਾ ਵੀ ਉਹ ਫਿਲਮ ਰਿਲੀਜ਼ ਜੇ ਤਾਂ ਹੁੰਦੀ ਆਪਾਂ ਨੂੰ ਫੇਰ ਹੀ ਪਤਾ ਲੱਗਦਾ। ਜਦੋਂ ਆਪਾਂ ਨੂੰ ਫਿਲਮ ਦਿਖਾਈ ਨਹੀਂ ਗਈ ਤਾਂ ਆਪਾਂ ਨੂੰ ਕਿਵੇਂ ਪਤਾ ਲੱਗੂ ਸੀਨ ਕੱਟੇ ਗਏ ਆ ਜਾਂ ਨਹੀਂ ਕੱਟੇ ਗਏ। ਪਰ ਲੇਕਿਨ ਆਪਣੀ ਇਹੀ ਅਪੀਲ ਆ ਤੁਹਾਡੇ ਤੱਕ, ਆਪਣੇ ਭਰਾਵਾਂ ਤੱਕ, ਭੈਣਾਂ ਤੱਕ, ਵੀ ਵੀਡੀਓ ਨੂੰ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਹੈ ਗਾਂਹ ਦੀ ਗਾਂਹ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਅਤੇ ਆਪਣੀ ਵੀਡੀਓ ਤੁਹਾਡੇ ਤੱਕ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਹਾਂ ਜੀ, ਅਤੇ ਆਪਣਾ ਨੋਟੀਫਿਕੇਸ਼ਨ ਵੀ ਪਹੁੰਚਦਾ ਰਹੂਗਾ। ਅਤੇ ਆਪਣੀਆਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਜੀ। ਧੰਨਵਾਦ, thank you.